ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਸਵੇਰ ਦੀਆਂ ਪਹਿਲੀਆਂ ਤੇ ਮੁੱਖ ਖਬਰਾਂ ਨਾਲ। ਆਓ ਸ਼ੁਰੂਆਤ ਕਰ ਲੈਂਦੇ ਹਾਂ ਪਹਿਲੀ ਖਬਰ ਦੀ। ਪੀਐਮ ਕਿਸਾਨ ਯੋਜਨਾ ਅਪਡੇਟ, ਇਸ ਦਿਨ ਮਿਲ ਸਕਦੀ ਹੈ 21ਵੀਂ ਕਿਸ਼ਤ, ਆਖਰ ਕਿਉਂ ਫਸੀ ਹੋਈ ਹੈ ਰਕਮ, ਆਓ ਜਾਣ ਲੈਂਦੇ ਹਾਂ। ਮੀਡੀਆ ਰਿਪੋਰਟਾਂ ਦੇ ਅਨੁਸਾਰ ਸਰਕਾਰ ਨਵੰਬਰ ਦੇ ਪਹਿਲੇ ਹਫ਼ਤੇ ਜਾਂ ਇਸ ਮਹੀਨੇ ਦੇ ਆਖਰੀ ਹਫ਼ਤੇ ਵਿੱਚ 21ਵੀਂ ਕਿਸ਼ਤ ਜਾਰੀ ਕਰ ਸਕਦੀ ਹੈ। ਹਾਲਾਂਕਿ ਕੇਂਦਰ ਸਰਕਾਰ ਵੱਲੋਂ ਅਜੇ ਤੱਕ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ ਹੈ। ਕਿਸਾਨਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਉਹ ਪ੍ਰਧਾਨ ਮੰਤਰੀ ਕਿਸਾਨ ਪੋਰਟਲ ਜਾਂ ਸੀਐਸਸੀ ਕੇਂਦਰਾਂ 'ਤੇ ਜਾ ਕੇ ਆਪਣੇ ਖਾਤੇ ਦੀ ਸਥਿਤੀ ਦੀ ਜਾਂਚ ਕਰ ਲੈਣ।
ਸ਼ੁਰੂਆਤ ਕਰ ਲੈਂਦੇ ਹਾਂ ਜੀ ਆਪਾਂ ਅਗਲੀ ਵੱਡੀ ਖਬਰ ਦੀ। ਸੀਐਮ ਮਾਨ ਦੀ ਡੀਪ ਫੇਕ ਵੀਡੀਓ ਮਾਮਲੇ 'ਚ ਸਾਈਬਰ ਸੈੱਲ ਵੱਲੋਂ 10 ਖਿਲਾਫ ਐਫਆਈਆਰ ਦਰਜ। ਇਹ ਕਾਰਵਾਈ ਇੰਸਪੈਕਟਰ ਗਗਨਪ੍ਰੀਤ ਸਿੰਘ ਦੀ ਸ਼ਿਕਾਇਤ 'ਤੇ ਕੀਤੀ ਗਈ ਹੈ, ਜਿਨ੍ਹਾਂ ਨੇ ਸੋਸ਼ਲ ਮੀਡੀਆ ਮਾਨੀਟਰਿੰਗ ਸੈੱਲ ਦੀ ਰਿਪੋਰਟ ਦੇ ਆਧਾਰ 'ਤੇ ਇਹ ਮਾਮਲਾ ਦਰਜ ਕਰਵਾਇਆ ਹੈ।
ਸ਼ੁਰੂਆਤ ਕਰ ਲੈਂਦੇ ਹਾਂ ਤਾਂ ਆਪਾਂ ਅਗਲੀ ਤੇ ਅਹਿਮ ਖਬਰ ਦੀ। ਕੋਲਡਰਿਫ ਕਫ ਸੀਰਪ ਨਾਲ 24 ਬੱਚਿਆਂ ਦੀ ਮੌਤ ਤੇ ਰੰਗਨਾਥਨ ਨੂੰ ਕੋਈ ਅਫਸੋਸ ਨਹੀਂ, ਭੀੜ ਨੂੰ ਦੇਖ ਕੇ ਸਗੋਂ ਹੱਥ ਹਿਲਾਉਂਦੇ ਰਹੇ। ਪੇਸ਼ੀ ਦੌਰਾਨ ਅਦਾਲਤੀ ਕੰਪਲੈਕਸ ਵਿੱਚ ਇਕੱਠੇ ਹੋਏ ਲੋਕਾਂ ਨੂੰ ਦੇਖ ਕੇ ਰੰਗਨਾਥਨ ਨੇ ਚਲਾਕੀ ਭਰੀ ਮੁਸਕਾਨ ਨਾਲ ਹੱਥ ਹਿਲਾਇਆ, ਜਿਸ ਤੋਂ ਇਹ ਲੱਗਿਆ ਕਿ ਉਸ ਨੂੰ ਬੇਗੁਨਾਹ ਬੱਚਿਆਂ ਦੀ ਮੌਤ ਦਾ ਕੋਈ ਅਫਸੋਸ ਨਹੀਂ ਹੈ। ਉਸ ਦੇ ਇਸ ਹਾਵ-ਭਾਵ ਨੇ ਸਥਾਨਕ ਲੋਕਾਂ ਤੇ ਬੱਚਿਆਂ ਦੇ ਦੁਖੀ ਪਰਿਵਾਰਾਂ ਵਿੱਚ ਗੁੱਸਾ ਭਰ ਦਿੱਤਾ ਹੈ। ਜ਼ਹਿਰੀਲੇ ਕੋਲਡਰਿਫ ਕਫ ਸੀਰਪ ਪੀਣ ਨਾਲ ਮੱਧ ਪ੍ਰਦੇਸ਼ ਦੇ 24 ਬੱਚਿਆਂ ਦੀ ਮੌਤ ਦੇ ਮਾਮਲੇ ਵਿੱਚ ਗ੍ਰਿਫਤਾਰ ਤਾਮਿਲਨਾਡੂ ਦੀ ਦਵਾਈ ਕੰਪਨੀ ਸ੍ਰੀਸਨ ਫਾਰਮਾ ਦੇ ਮਾਲਕ ਜੀ ਰੰਗਨਾਥਨ ਨੂੰ ਸੋਮਵਾਰ ਨੂੰ ਛਿੰਦਵਾੜਾ ਜ਼ਿਲ੍ਹੇ ਦੇ ਪਰਾਸੀਆ ਸਥਿਤ ਫਸਟ ਕਲਾਸ ਕੋਰਟ ਵਿੱਚ ਸਖਤ ਸੁਰੱਖਿਆ ਦੌਰਾਨ ਪੇਸ਼ ਕੀਤਾ ਗਿਆ। ਪੇਸ਼ੀ ਦੌਰਾਨ ਅਦਾਲਤੀ ਕੰਪਲੈਕਸ ਵਿੱਚ ਇਕੱਠੇ ਹੋਏ ਲੋਕਾਂ ਨੂੰ ਦੇਖ ਕੇ ਰੰਗਨਾਥਨ ਨੇ ਚਲਾਕੀ ਭਰੀ ਮੁਸਕਾਨ ਨਾਲ ਹੱਥ ਹਿਲਾਇਆ, ਜਿਸ ਤੋਂ ਇਹ ਲੱਗਿਆ ਕਿ ਉਸ ਨੂੰ ਬੇਗੁਨਾਹ ਬੱਚਿਆਂ ਦੀ ਮੌਤ ਦਾ ਕੋਈ ਅਫਸੋਸ ਨਹੀਂ ਹੈ। ਉਸ ਦੇ ਇਸ ਹਾਵ-ਭਾਵ ਨੇ ਸਥਾਨਕ ਲੋਕਾਂ ਤੇ ਬੱਚਿਆਂ ਦੇ ਦੁਖੀ ਪਰਿਵਾਰਾਂ ਵਿੱਚ ਗੁੱਸਾ ਭਰ ਦਿੱਤਾ ਹੈ। ਉਸ ਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਹੈ। ਬੰਦੀ ਛੋੜ ਦਿਵਸ ਮੌਕੇ ਮੁਤਵਾਜ਼ੀ ਜਥੇਦਾਰ ਮੰਡ ਨੇ ਪੜ੍ਹਿਆ ਵੱਖਰਾ ਸੰਦੇਸ਼, ਜਾਣੋ ਕੀ ਕਿਹਾ। ਬੰਦੀ ਛੋੜ ਦਿਵਸ ਮੌਕੇ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੁਤਵਾਜ਼ੀ ਜਥੇਦਾਰ ਭਾਈ ਧਿਆਨ ਸਿੰਘ ਮੰਡ ਨੇ ਕੌਮ ਦੇ ਨਾਮ ਸੰਦੇਸ਼ ਪੜ੍ਹਿਆ। ਭਾਈ ਧਿਆਨ ਸਿੰਘ ਮੰਡ ਨੇ ਕਿਹਾ ਕਿ ਅੱਜ ਦਾ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾਤਾ ਬੰਦੀ ਛੋੜ ਨਾਲ ਜੁੜਿਆ ਹੋਇਆ ਹੈ। ਦੀਵਾਲੀ ਤੋਂ ਬਾਅਦ ਕੀ ਹੈ ਸੋਨੇ ਦੀ ਕੀਮਤ ਤੁਹਾਡੇ ਸ਼ਹਿਰ 'ਚ, ਜਾਣੋ 24 ਕੈਰਟ ਗੋਲਡ ਦਾ ਭਾਅ। ਕੱਲ੍ਹ ਸ਼ਾਮ VJA ਵਿਖੇ 24 ਕੈਰਟ ਸੋਨੇ ਦੀ ਕੀਮਤ ਲਗਭਗ 1,27,633 ਪ੍ਰਤੀ 10 ਗ੍ਰਾਮ ਦਰਜ ਕੀਤੀ ਗਈ ਹੈ। 22 ਕੈਰਟ ਸੋਨੇ ਦੀ ਕੀਮਤ ਲਗਭਗ 1,16,912 ਪ੍ਰਤੀ 10 ਗ੍ਰਾਮ ਸੀ। 18 ਕੈਰਟ ਸੋਨੇ ਦੀ ਕੀਮਤ ਲਗਭਗ 95,725 ਰੁਪਏ ਪ੍ਰਤੀ ਗ੍ਰਾਮ ਸੀ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਸਬਸਕ੍ਰਾਈਬਰ ਅਤੇ ਸੁਝਾਵਾਂ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਧੰਨਵਾਦ ਜੀ। ਨਵੀਆਂ-ਨਵੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।